ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel Rk Johal punjabivirsa ਉੱਤੇ। ਦੋਸਤੋ, ਸਾਡੇ ਪੰਜਾਬੀ ਵਿਰਸੇ ਅਤੇ ਸਾਹਿਤ ਵਿੱਚ ਮਾਂ ਅਤੇ ਪੁੱਤ ਦੇ ਰਿਸ਼ਤੇ ਨੂੰ ਬਹੁਤ ਹੀ ਗੂੜ੍ਹਾ ਚਿੱਤਰਿਆ ਗਿਆ ਹੈ, ਪਰ ਕਈ ਵਾਰ ਅੰਨ੍ਹਾ ਲਾਡ ਪਿਆਰ ਇਨਸਾਨ ਨੂੰ ਕਿਸ ਮੋੜ 'ਤੇ ਲੈ ਜਾਂਦਾ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਪ੍ਰਸਿੱਧ ਪੰਜਾਬੀ ਲੇਖਿਕਾ Bachint kaur ਜੀ ਦੀ ਲਿਖੀ ਹੋਈ ਇੱਕ ਬਹੁਤ ਹੀ ਭਾਵੁਕ ਅਤੇ ਸਿੱਖਿਆਦਾਇਕ ਕਹਾਣੀ, ਜਿਸ ਦਾ ਸਿਰਲੇਖ ਹੈ ਮਾਂ ਦਾ ਲਾਡਲਾ। ਇਹ ਕਹਾਣੀ ਸਿਰਫ ਇੱਕ ਕਹਾਣੀ ਨਹੀਂ, ਸਗੋਂ ਸਾਡੇ ਸਮਾਜਿਕ ਰਿਸ਼ਤਿਆਂ ਅਤੇ ਪਰਿਵਾਰਕ ਵਲਗਣਾਂ ਦਾ ਇੱਕ ਸ਼ੀਸ਼ਾ ਹੈ। ਕਹਿੰਦੇ ਨੇ ਕਿ ਮਾਂ ਦੀ ਮਮਤਾ ਦਾ ਕੋਈ ਮੁੱਲ ਨਹੀਂ ਹੁੰਦਾ, ਪਰ ਜਦੋਂ ਇਹੀ ਮਮਤਾ ਹਕੀਕਤਾਂ ਤੋਂ ਅੱਖਾਂ ਮੀਟ ਲਵੇ ਤਾਂ ਨਤੀਜੇ ਕੀ ਨਿਕਲਦੇ ਹਨ? ਆਓ ਸੁਣਦੇ ਹਾਂ Bachint kaur ਜੀ ਦੀ ਕਲਮ ਤੋਂ ਇਹ ਖੂਬਸੂਰਤ ਰਚਨਾ ਮਾਂ ਦਾ ਲਾਡਲਾ। ਨੀ ਕੰਮੋ, ਦੇਖ ਜ਼ਰਾ ਬਾਹਰ ਕੌਣ ਬੁਲਾਉਂਦਾ ਹੈ ਤੇਰੇ ਵੀਰ ਨੂੰ। ਰੋਟੀ ਪਕਾਉਂਦੀ ਬਚਨੋ ਨੇ ਬਾਹਰਲੀ ਡਿਉਢੀ ਵੱਲ ਧਿਆਨ ਕਰਦਿਆਂ ਕਿਹਾ। ਕੰਮੋ ਭੱਜ ਕੇ ਬਾਹਰ ਗਈ ਤੇ ਝੱਟ ਕੁ ਮਗਰੋਂ ਹੀ ਆ ਕੇ ਬੋਲੀ, ਬੇਬੇ ਬਾਹਰ ਤਾਂ ਕੋਈ ਨਹੀਂ। ਚਲਾ ਗਿਆ ਹੋਊ ਕੋਈ ਬਾਹਰੋਂ, ਆਵਾਜ਼ ਤਾਂ ਆਈ ਸੀ ਕਿਸੇ ਨਿਆਣੇ ਦੀ। ਬੇਬੇ, ਜਿੱਦਣ ਦਾ ਜੀਤ ਗਿਆ ਆਪਣੇ ਘਰ ਤਾਂ ਕੋਈ ਨਿੱਕਾ ਨਿਆਣਾ ਵੀ ਨਹੀਂ ਵੜਿਆ। ਘਰ ਵਿੱਚ ਭੌਰਾ ਰੌਣਕ ਨਹੀਂ ਰਹੀ। ਮੇਰਾ ਤਾਂ ਜ਼ਰਾ ਵੀ ਜੀਅ ਨਹੀਂ ਲੱਗਦਾ ਜੀਤੇ ਬਿਨਾਂ। ਹਾਂ ਕੰਮੋ, ਭਾਵੇਂ ਜੀਤਾ ਸਾਰਾ ਦਿਨ ਖਪਾਉਂਦਾ ਰਹਿੰਦਾ ਸੀ, ਪਰ ਉਸ ਨਾਲ ਘਰ ਭਰਿਆ ਭਰਿਆ ਲੱਗਦਾ ਸੀ। ਬੇਬੇ, ਜਦੋਂ ਉਹ ਘਰ ਹੁੰਦਾ ਕੋਈ ਨਾ ਕੋਈ ਨਿਆਣਾ ਉਸ ਦੇ ਅੱਗੇ ਪਿੱਛੇ ਫਿਰਦਾ ਹੀ ਰਹਿੰਦਾ। ਆਹੋ, ਸਾਰੀ ਬੀਹੀ ਦੇ ਨਿਆਣਿਆਂ ਦਾ ਸਰਦਾਰ ਜੋ ਸੀ। ਬਚਨੋ ਭਰੇ ਹੋਏ ਗਲੇ ਨੂੰ ਕੰਮੋ ਕੋਲੋਂ ਲੁਕਾਉਂਦੀ ਹੋਈ ਕੰਮੋ ਦੀ ਗੱਲ ਦਾ ਉੱਤਰ ਦੇ ਰਹੀ ਸੀ। ਬੇਬੇ, ਖਾਹ ਮੈਂ ਕਿਹਾ ਬਾਪੂ ਜੀ ਨੇ ਖਾਹ ਮਖਾਹ ਬਾਪੂ ਜੀ ਨੇ ਉਸ ਨੂੰ ਬੱਚਾ ਪਲਟਨ ਵਿੱਚ ਭਰਤੀ ਕਰਵਾ ਦਿੱਤਾ। ਬਾਪੂ ਵੀ ਸੈਣੀਆਂ ਦੇ ਬੁੜ੍ਹੇ ਦੀ ਐਵੇਂ ਗੱਲ ਮੰਨ ਲੈਂਦਾ ਹੈ। ਬਾਪੂ ਹੋਰ ਕੀ ਕਰਦਾ, ਉਹ ਜੋ ਰੋਜ਼-ਰੋਜ਼ ਲੋਕਾਂ ਦੇ ਉਲਾਂਭੇ ਲਿਆਉਂਦਾ ਸੀ। ਪੜ੍ਹਨਾ ਲਿਖਣਾ ਤਾਂ ਉਸ ਨੂੰ ਜਮਾਂ ਹੀ ਚੰਗਾ ਨਹੀਂ ਸੀ ਲੱਗਦਾ। ਖ਼ਬਰੇ ਕੀ ਮਾਰ ਵਗ ਗਈ ਸੀ। ਭੇਜੋ ਸਕੂਲੇ, ਉਹ ਬੇਰੀਆਂ ਹੇਠ ਬੈਠ ਕੇ ਰੋਟੀਆਂ ਖਾ ਦੁਪਹਿਰਾਂ ਨੂੰ ਘਰ ਆ ਵੜਦਾ, ਜਿਵੇਂ ਤੈਨੂੰ ਪਤਾ ਹੀ ਨਹੀਂ ਉਸ ਦੇ ਚਾਲਿਆਂ ਦਾ। ਕੰਮੋ ਤੇ ਬਚਨੋ ਦੋਵੇਂ ਮਾਂ ਧੀ ਜੀਤੇ ਨੂੰ ਸਾਰਾ ਦਿਨ ਯਾਦ ਕਰਦੀਆਂ ਰਹਿੰਦੀਆਂ। ਹੁਣ ਬਚਨੋ ਨੇ ਕੰਮੋ ਤੋਂ ਚੋਰੀ-ਚੋਰੀ ਆਪਣੇ ਸਾਰੇ ਅੱਥਰੂ ਆਪਣੀ ਖੱਦਰ ਦੀ ਚੁੰਨੀ ਦੇ ਲੜ ਬੰਨ੍ਹ ਲਏ ਸਨ।
ਦਿਲ ਹੀ ਦਿਲ ਜੀਤੇ ਦੀ ਮਮਤਾ ਜਿਵੇਂ ਉਸ ਦੇ ਅੰਦਰੋਂ ਰੁੱਗ ਭਰ-ਭਰ ਉਸ ਦੇ ਕਾਲਜੇ ਵਿੱਚੋਂ ਕੁਝ ਕੱਢ ਰਹੀ ਸੀ। ਉਸ ਨੂੰ ਤਾਂ ਸਮਝ ਹੀ ਨਹੀਂ ਸੀ ਆ ਰਹੀ ਕਿ ਉਸ ਨੂੰ ਹੋ ਕੀ ਰਿਹਾ ਹੈ, ਉਸ ਦਾ ਕੀ ਦੁਖਦਾ ਹੈ। ਉਸ ਦੇ ਕਾਲਜੇ ਵਿੱਚ ਕੁਝ ਹੋ ਜ਼ਰੂਰ ਰਿਹਾ ਸੀ, ਜਿਸ ਨੂੰ ਉਹ ਲਫ਼ਜ਼ਾਂ ਰਾਹੀਂ ਕਿਸੇ ਨੂੰ ਨਹੀਂ ਸੀ ਦੱਸ ਸਕਦੀ। ਰੋਟੀ ਦਾ ਆਖਰੀ ਪੀੜਾ ਜਿਵੇਂ ਉਸਨੇ ਵੇਲ ਕੇ ਮਸਾਂ ਹੀ ਤਵੇ ਉੱਤੇ ਪਾਇਆ ਸੀ। ਫਿਰ ਆਟੇ ਨਾਲ ਲਿਬੜੇ ਲਿਬੜਾਏ ਹੱਥ ਲੈ ਕੇ ਉਹ ਅੰਦਰ ਨੀਰੇ ਵਾਲੀ ਕੋਠੜੀ ਵਿੱਚ ਚਲੀ ਗਈ। ਉਸ ਦੇ ਕੰਨੀਂ ਉਹ ਪਹਿਲਾਂ ਵਾਲੀ ਆਵਾਜ਼ ਫੇਰ ਸੁਣਾਈ ਪਈ ਤੇ ਉਹ ਭੱਜਦੀ ਹੋਈ ਬੂਹੇ ਵੱਲ ਵਧੀ। ਬੂਹਾ ਖੋਲ੍ਹਿਆ, ਬਾਹਰ ਤਾਂ ਕੋਈ ਵੀ ਨਹੀਂ ਸੀ। ਹੁਣ ਕੰਮੋ ਨੂੰ ਉਸਨੇ ਬਾਹਮਣਾਂ ਦੀ ਕੁੜੀ ਜਸ਼ੋਧਾ ਕੋਲ ਦਸੂਤੀ ਦੀ ਕਢਾਈ ਦਾ ਨਮੂਨਾ ਚਾਦਰ 'ਤੇ ਉਤਾਰਨ ਲਈ ਪਿਛਲੀ ਬੀਹੀ ਵਿੱਚ ਭੇਜ ਦਿੱਤਾ ਤਾਂ ਕਿ ਉਹ ਇਕੱਲੀ ਅੰਦਰ ਜਾ ਰੱਜ ਕੇ ਰੋ ਲਵੇ। ਜਿੱਦਣ ਦਾ ਜੀਤਾ ਬੱਚਾ ਪਲਟਨ ਭਰਤੀ ਵਿੱਚ ਕਰਵਾਇਆ ਸੀ, ਬਚਨੋ ਅਕਸਰ ਆਪਣਾ ਦਿਲ ਹੌਲਾ ਕਰਨ ਲਈ ਆਨੀ ਬਹਾਨੀ ਇਕੱਲੀ ਬੈਠ ਹੰਝੂ ਕੇਰਦੀ ਰਹਿੰਦੀ। ਜੀਤੇ ਦੇ ਬਾਪੂ ਨੇ ਤਾਂ ਪਹਿਲਾਂ ਹੀ ਬਚਨੋ ਨੂੰ ਕਹਿ ਦਿੱਤਾ ਸੀ ਕਿ ਜਾਂ ਤੇਰਾ ਇਹ ਨਲਾਇਕ ਪੁੱਤ ਘਰ ਵਿੱਚ ਜਾਂ ਮੈਂ, ਜਿਸ ਨੂੰ ਮਰਜ਼ੀ ਇਹ ਘਰ ਵਿੱਚ ਰੱਖ ਲੈ। ਮੈਂ ਰੋਜ਼-ਰੋਜ਼ ਇਸ ਦੀਆਂ ਬਦਮਾਸ਼ੀਆਂ ਹੱਥੋਂ ਬਹੁਤ ਤੰਗ ਆ ਗਿਆ ਹਾਂ। ਨਵੇਂ ਤੋਂ ਨਵਾਂ ਉਲਾਂਭਾ, ਹਰ ਰੋਜ਼ ਕਿਸੇ ਨਾ ਕਿਸੇ ਨਾਲ ਮਾਰ ਕੁਟਾਈ, ਘਰੋਂ ਆਨੀ ਬਹਾਨੀ ਪੈਸੇ ਲੈਣੇ ਤੇ ਸਕੂਲੋਂ ਆਏ ਤੀਏ ਦਿਨ ਗੈਰ ਹਾਜ਼ਰੀ। ਮੈਥੋਂ ਇਸ ਨਾਲ ਰੋਜ਼ ਦਿਹਾੜੀ ਸਿਰ ਖਪਾਈ ਨਹੀਂ ਹੁੰਦੀ, ਨਾ ਹੀ ਇਸ ਤੋਂ ਸਿਨੇਮਾ ਦੇਖਣ ਲਈ ਰੁਪਏ ਚੋਰੀ ਕਰਵਾਏ ਜਾਂਦੇ ਹਨ। ਸੀਰੀਆਂ ਦੇ ਪੁੱਤਾਂ ਨੂੰ ਸਿਨੇਮਿਆਂ ਨਾਲ ਭਲਾ ਕੀ? ਗਾੜ੍ਹੇ ਪਸੀਨੇ ਦੀ ਕਮਾਈ ਇਹ ਭੰਗ ਦੇ ਭਾੜੇ ਗਵਾਈ ਜਾਂਦਾ ਹੈ। ਬਚਨੋ, ਤੈਨੂੰ ਆਖਰੀ ਇੱਕੋ ਗੱਲ ਕਹਿੰਦਾ ਹਾਂ, ਜੇ ਲੰਬੜਾਂ ਦੇ ਬੁੜ੍ਹੇ ਨੇ ਕਹੀ ਹੈ ਮੈਨੂੰ ਕਿ ਇਸ ਨੂੰ ਬੱਚਾ ਪਲਟਨ ਵਿੱਚ ਭਰਤੀ ਕਰਵਾ ਦਈਏ, ਨਹੀਂ ਮੈਂ ਇਸ ਹੱਥੋਂ ਤੰਗ ਆ ਕੇ ਕਿਸੇ ਖੂਹ ਖਾਤੇ ਵਿੱਚ ਛਾਲ ਮਾਰ ਦਿਆਂਗਾ। ਬਿਸ਼ਨੇ ਦੇ ਆਖਰੀ ਬੋਲਾਂ ਨੇ ਬਚਨੋ ਦੇ ਲੂੰ ਕੰਡੇ ਖੜ੍ਹੇ ਕਰ ਦਿੱਤੇ ਤੇ ਉਸ ਨੂੰ ਆਪਣੇ ਪਤੀ ਦੇ ਫੈਸਲੇ ਨਾਲ ਸਹਿਮਤ ਹੋਣਾ ਹੀ ਪਿਆ। ਸੋ ਜੀਤੇ ਨੂੰ ਬੱਚਾ ਪਲਟਨ ਵਿੱਚ ਭਰਤੀ ਕਰਵਾ ਰੁੜਕੀ ਭੇਜ ਦਿੱਤਾ ਗਿਆ। ਘਰੋਂ ਗਿਆਂ ਤਾਂ ਅਜੇ ਜੀਤੇ ਨੂੰ ਮਸਾਂ ਇੱਕ ਸਾਤਾ ਹੀ ਹੋਇਆ ਸੀ, ਪਰ ਬਚਨੋ ਦੀ ਨੀਂਦ ਤਾਂ ਉਸੇ ਦਿਨ ਤੋਂ ਹਰਾਮ ਹੋ ਗਈ ਸੀ ਜਿਸ ਦਿਨ ਉਸਨੇ ਆਪਣੇ ਸਖਤ ਸੁਭਾਅ ਦੇ ਪਤੀ ਦੀ ਹਾਂ ਵਿੱਚ ਹਾਂ ਮਿਲਾਈ ਸੀ। ਹੁਣ ਉਹ ਅੱਧੀ-ਅੱਧੀ ਰਾਤ ਤੱਕ ਤਾਰੇ ਗਿਣਦੀ ਰਹਿੰਦੀ ਤੇ ਫਿਰ ਆਪਣੇ ਪਤੀ ਬਿਸ਼ਨੇ ਦੇ ਮੰਜੇ ਵੱਲ ਨਿਗਾਹ ਮਾਰਦੀ ਤੇ ਧਿਆਨ ਨਾਲ ਉਸ ਦੇ ਘੁਰਾੜੇ ਸੁਣਦੀ।
ਜਦ ਉਹ ਗੂੜ੍ਹੀ ਨੀਂਦ ਵਿੱਚ ਹੁੰਦਾ ਤਾਂ ਉਹ ਹੌਲੀ ਜਿਹੀ ਆਪਣੇ ਮੰਜੇ ਤੋਂ ਉੱਠਦੀ ਤੇ ਚੁਪਕੇ ਜਿਹੇ ਆਪਣੇ 13-14 ਵਰ੍ਹਿਆਂ ਦੇ ਪੁੱਤ ਜੀਤੇ ਨਾਲ ਜਾ ਸੌਂਦੀ। ਜੀਤਾ ਵੀ ਸਾਰਾ ਦਿਨ ਦੇ ਔਖਲ ਬੱਤੇ ਕੰਮਾਂ ਤੋਂ ਥੱਕ ਟੁੱਟ ਕੇ ਘੂਕ ਸੁੱਤਾ ਪਿਆ ਹੁੰਦਾ। ਬਚਨੋ ਚੁਪਕੇ ਜਿਹੇ ਉਸ ਨੂੰ ਆਪਣੀ ਛਾਤੀ ਨਾਲ ਘੁੱਟ ਲੈਂਦੀ। ਉਹਦਾ ਜੀਅ ਮਮਤਾ ਨਾਲ ਭਰਿਆ ਕਿਸੇ ਵਿਸ਼ਾਲ ਸਮੁੰਦਰ ਦੀ ਤਰ੍ਹਾਂ ਲਹਿਰਾਂ ਮਾਰਨ ਲੱਗਦਾ। ਉਹ ਆਪ ਮੁਹਾਰੇ ਬੋਲ ਉੱਠਦੀ, ਜੀਤਿਆ ਨੂੰ ਭਾਵੇਂ ਕਿੰਨਾ ਵੀ ਤਪਾਉਂਦਾ ਏਂ ਮੈਨੂੰ, ਪਰ ਮੇਰੇ ਦਿਲ ਵਿੱਚ ਤੇਰੇ ਲਈ ਬਹੁਤ ਮੋਹ ਹੈ, ਮਾਂ ਜੋ ਹੋਈ ਤੇਰੀ। ਫਿਰ ਬਚਨੋ ਦੇ ਚੌੜੇ ਤੇ ਵਿਸ਼ਾਲ ਹਿਰਦੇ ਵਿੱਚੋਂ ਜੀਤੇ ਦੇ ਪਿਆਰ ਲਈ ਮਮਤਾ ਫੁੱਟ-ਫੁੱਟ ਰੋਣ ਲੱਗ ਪੈਂਦੀ। ਉਹ ਹੌਲੀ ਜਿਹੀ ਪਾਸਾ ਪਰਤ ਜੀਤੇ ਵੱਲੋਂ ਮੂੰਹ ਦੂਜੀ ਵਾਹੀ ਵੱਲ ਕਰ ਹੌਲੀ ਜਿਹੀ ਆਪਣੀ ਚੁੰਨੀ ਨਾਲ ਪਲਕਾਂ ਵਿੱਚੋਂ ਗਿਰਦੇ ਹੰਝੂ ਪੂੰਝਦੀ ਤੇ ਤੜਕਸਾਰ ਜਦੋਂ ਸ਼ਿਵ ਦੁਆਲੇ ਵਿੱਚ ਪੰਡਤ ਸ਼ੰਖ ਵਜਾਉਂਦਾ, ਖੜਤਾਲ ਖੜਕਾਉਂਦਾ ਤਾਂ ਬਚਨੋ ਜੀਤੇ ਨਾਲ ਉੱਠ ਕੇ ਆਪਣੇ ਮੰਜੇ ਉੱਤੇ ਇਉਂ ਲੇਟ ਜਾਂਦੀ ਜਿਵੇਂ ਸਿਰ ਉੱਤੇ ਆਏ ਸੂਰਜ ਦੀ ਉਸਨੂੰ ਭੋਰਾ ਸੁੱਧ ਹੀ ਨਾ ਹੋਵੇ। ਕਿੰਨੀਆਂ ਹੀ ਰਾਤਾਂ ਜੀਤੇ ਦੇ ਭਰਤੀ ਹੋਣ ਤੋਂ ਪਹਿਲਾਂ ਬਚਨੋ ਨੇ ਇਸੇ ਤਰ੍ਹਾਂ ਲੰਘਾਈਆਂ ਸਨ। ਉਹਨਾਂ ਵਿੱਚੋਂ ਇੱਕ ਰਾਤ ਤਾਂ ਬਚਨੋ ਲੱਖ ਯਤਨ ਕਰਨ ਤੇ ਵੀ ਨਹੀਂ ਸੀ ਭੁੱਲਦੀ। ਪੂਰਨਮਾਸ਼ੀ ਦੀ ਉਹ ਰਾਤ ਜਦ ਚੰਨ ਦੀ ਚਾਨਣੀ ਆਪਣੇ ਪੂਰੇ ਜੋਬਨ ਵਿੱਚ ਖਿੜੀ ਹੋਈ ਸੀ। ਵੇਲਾ ਅੱਧੀ ਰਾਤ ਤੋਂ ਉੱਤੇ ਹੋ ਚੁੱਕਿਆ ਸੀ। ਬਚਨੋ ਨੇ ਇੱਧਰ-ਉੱਧਰ ਬੀਹੀ ਵਿੱਚ ਡਹੇ ਮੰਜਿਆਂ ਉੱਤੇ ਇੱਕ ਸਰਸਰੀ ਜਿਹੀ ਨਿਗਾਹ ਮਾਰੀ। ਸਾਰਾ ਆਂਢ-ਗੁਆਂਢ ਘੂਕ ਸੁੱਤਾ ਪਿਆ ਸੀ। ਬਸ ਜਾਗ ਰਹੇ ਸਨ ਇਹ ਦੋਵੇਂ, ਚੰਨ ਚਾਨਣੀ ਰਾਤ ਤੇ ਬਚਨੋ। ਉਸ ਰਾਤ ਜੀਤੇ ਦੇ ਜਾਣ ਵਿੱਚ ਅਜੇ 3 ਦਿਨ ਤੇ 2 ਰਾਤਾਂ ਬਾਕੀ ਸਨ। ਸਿਰਫ 2 ਰਾਤਾਂ ਹੋਰ ਬਚਨੋ ਜੀਤੇ ਨਾਲ ਸੌਂ ਸਕਦੀ ਸੀ। ਉਹ ਸੋਚਦੀ ਹੋਈ ਬਚਨੋ ਪੋਲੇ ਜਿਹੇ ਆਪਣੇ ਮੰਜੇ ਤੋਂ ਉੱਠੀ ਤੇ ਝੱਟ ਜੀਤੇ ਨਾਲ ਜਾ ਕੇ ਲੇਟ ਗਈ। ਪਰ ਜਿਉਂ ਹੀ ਉਹ ਪਤੀ ਤੋਂ ਡਰਦੀ ਜੀਤੇ ਦੇ ਮੰਜੇ ਉੱਤੇ ਗਈ, ਜੀਤੇ ਦੇ ਮੂੰਹੋਂ ਅੱਬੜਵਾਹੇ ਨਿਕਲ ਗਿਆ, ਚੋਰ ਚੋਰ। ਝੱਟ ਬਚਨੋ ਉੱਠ ਕੇ ਬੈਠਦੀ ਹੋਈ ਬੋਲੀ, ਚੋਰ ਨਹੀਂ ਪੁੱਤ, ਮੈਂ ਹਾਂ ਤੇਰੀ ਬੇਬੇ। ਬੇਬੇ, ਤੂੰ ਸੁੱਤੀ ਨਹੀਂ ਅਜੇ? ਜੀਤੇ ਦੀ ਆਵਾਜ਼ ਸੁਣ ਕੇ ਕੋਲ ਪਈ ਕੰਮੋ ਵੀ ਉੱਠ ਗਈ। ਪਰ ਬਚਨੋ ਨੇ ਇਹ ਕਹਿ ਕੇ ਝੱਟ ਕੰਮੋ ਤੇ ਜੀਤੇ ਨੂੰ ਸੁਲਾ ਦਿੱਤਾ, ਸੌਂ ਜਾਓ ਪੁੱਤ, ਅਜੇ ਸਵੇਰ ਨਹੀਂ ਹੋਈ। ਤੇ ਆਪ ਉਹ ਫਿਰ ਹੌਲੀ ਜਿਹੀ ਜੀਤੇ ਨਾਲ ਜਾ ਲੇਟੀ। ਅੱਜ ਜੀਤੇ ਨੂੰ ਪਹਿਲੀ ਵਾਰ ਪਤਾ ਲੱਗਿਆ ਸੀ ਕਿ ਉਸ ਦੀ ਮਾਂ ਉਸ ਨਾਲ ਰੋਜ਼ ਰਾਤ ਨੂੰ ਚੋਰੀ-ਚੋਰੀ ਆਪਣੇ ਮੰਜੇ ਤੋਂ ਉੱਠ ਕੇ ਸੌਂਦੀ ਹੈ। ਜੀਤੇ ਨੇ ਮਾਂ ਦੀਆਂ ਅੱਖਾਂ ਵਿੱਚ ਭਰੇ ਹੰਝੂਆਂ ਨੂੰ ਮਹਿਸੂਸ ਕਰਦਿਆਂ ਸਭ ਸਮਝ ਲਿਆ ਸੀ ਕਿ ਉਹ ਕਿਉਂ ਰੋਂਦੀ ਹੈ। ਤਾਂਹੀਓਂ ਉਸਨੇ ਵੀ ਘੁੱਟ ਕੇ ਆਪਣੀ ਮਾਂ ਨੂੰ ਜੱਫੀ ਪਾ ਲਈ। ਫਿਰ ਕਿੰਨਾ ਹੀ ਚਿਰ ਬਚਨੋ ਜੀਤੇ ਦੀਆਂ ਗੱਲ੍ਹਾਂ ਨਾਲ ਮੂੰਹ ਲਾ ਕੇ ਉਹਨਾਂ ਉੱਤੇ ਕੋਸੇ-ਕੋਸੇ ਹੰਝੂ ਵਹਾਉਂਦੀ ਰਹੀ ਸੀ। ਬੁੱਧ ਬੁੱਧ ਜੀਤੇ ਨੂੰ ਗਿਆਂ ਅੱਜ ਪੂਰੇ 8 ਦਿਨ ਹੋ ਗਏ ਸਨ। ਜਿੱਦਣ ਦਾ ਜੀਤਾ ਗਿਆ ਸੀ, ਬਚਨੋ ਰੋਜ਼ ਰਾਤ ਦੇ ਪਹਿਲੇ ਪਹਿਰ ਵਾਹੀ ਉੱਤੇ ਮੂੰਹ ਰੱਖ ਇੱਕ ਵਾਰ ਤਾਂ ਜ਼ਰੂਰ ਰੋਂਦੀ ਸੀ, ਪਰ ਆਪਣੇ ਦੁੱਖ ਨੂੰ ਕਿਸੇ ਕੋਲ ਜ਼ਾਹਿਰ ਨਹੀਂ ਸੀ ਹੋਣ ਦਿੰਦੀ। ਕਿਸ ਨੂੰ ਦੱਸੇ? ਕੰਮੋਂ ਸਾਹਮਣੇ ਤਾਂ ਉਹ ਨਹੀਂ ਸੀ ਰੋਂਦੀ ਕਿ ਉਹ ਵੀ ਆਪਣੇ ਵੀਰ ਦੀ ਯਾਦ ਵਿੱਚ ਰੋ ਪਊਗੀ, ਤੇ ਆਪਣੇ ਪਤੀ ਬਿਸ਼ਨੇ ਅੱਗੇ ਤਾਂ ਅੱਖ ਗਿੱਲੀ ਕਰਨ ਦਾ ਸਵਾਲ ਹੀ ਨਹੀਂ ਸੀ। ਉਸ ਕੋਲੋਂ ਤਾਂ ਉਹ ਹਮੇਸ਼ਾ ਡਬਡਬਾਈਆਂ ਅੱਖਾਂ ਵਿੱਚ ਵਹਿੰਦੇ ਹੰਝੂਆਂ ਨੂੰ ਲੁਕਾਉਂਦੀ ਰਹਿੰਦੀ, ਕਿਉਂਕਿ ਉਸ ਨੂੰ ਮਾਂ ਦੇ ਦਿਲ ਦਾ ਕੀ ਪਤਾ। ਉਹ ਤਾਂ ਇੱਕ ਪਿਓ ਸੀ, ਉਹ ਵੀ ਪੱਥਰ ਦਿਲ ਪਿਓ, ਜੋ ਨਾ ਕਦੇ ਕਿਸੇ ਲਈ ਪਿਘਲਿਆ ਸੀ, ਨਾ ਪਿਘਲਣ ਦੀ ਆਸ ਹੀ ਸੀ। ਉਸ ਦੇ ਐਨੇ ਸਖਤ ਸੁਭਾਅ ਕਰਕੇ ਹੀ ਤਾਂ ਜੀਤਾ ਵਿਗੜਿਆ ਸੀ। ਬਿਸ਼ਨਾ ਜੀਤੇ ਦੇ ਵਿਗੜਨ ਦਾ ਸਾਰਾ ਦੋਸ਼ ਹਮੇਸ਼ਾ ਉਸ ਦੀ ਮਾਂ ਬਚਨੋਂ ਤੇ ਹੀ ਲਾਉਂਦਾ। ਜਦੋਂ ਵੀ ਜੀਤਾ ਕੋਈ ਪੁੱਠੀ ਸਿੱਧੀ ਇੱਲਤ ਕਰਦਾ ਤਾਂ ਬਿਸ਼ਨਾ ਜੀਤੇ ਨੂੰ ਧੌੜੀ ਦੀ ਜੁੱਤੀ ਨਾਲ ਕੁੱਟਦਾ ਤੇ ਪਿੱਛੋਂ ਇਹ ਗੱਲ ਜ਼ਰੂਰ ਕਹਿੰਦਾ, "ਬਚਨੀਏ, ਤੈਂ ਇਸ ਕੁੱਤੇ ਨੂੰ ਸਿਰ ਚੜ੍ਹਾ ਰੱਖਿਆ ਹੈ, ਤੇਰੇ ਲਾਡਾਂ ਨੇ ਪੱਟਿਆ ਹੈ ਇਸ ਨੂੰ।" ਉਸ ਨੇ ਜੀਤੇ ਦੇ ਜਾਣ ਸਮੇਂ ਸਾਫ਼ ਬਚਨੋਂ ਨੂੰ ਕਹਿ ਦਿੱਤਾ ਸੀ, "ਮਰਜ਼ੀ ਹੈ ਭਰਤੀ ਕਰਵਾ, ਮਰਜ਼ੀ ਹੈ ਨਾ, ਪਰ ਪਿੱਛੋਂ ਅੱਖਾਂ ਵਿੱਚ ਘਸੁੰਨ ਦੇ ਦੇ ਰੋਈਂ, ਮੈਥੋਂ ਬੁਰਾ ਕੋਈ ਨਹੀਂ ਹੋਣਾ।" ਇਸੇ ਗੱਲੋਂ ਡਰਦੀ ਉਹ ਬਿਸ਼ਨੇ ਅੱਗੇ ਜੀਤੇ ਦੀ ਕੋਈ ਗੱਲ ਵੀ ਨਹੀਂ ਸੀ ਛੇੜਦੀ। ਰੋਣਾ ਤਾਂ ਇੱਕ ਪਾਸੇ ਰਿਹਾ। ਹੁਣ ਜਦੋਂ ਵੀ ਉਹ ਗਲੀ ਵਿੱਚ ਜੀਤੇ ਦੇ ਹਾਣੀਆਂ ਨੂੰ ਖੇਡਦਾ, ਕੁੱਦਦਾ ਜਾਂ ਸਕੂਲ ਆਉਂਦੇ ਜਾਂਦੇ ਦੇਖਦੀ, ਉਸ ਦਾ ਜੀਅ ਭਰ ਆਉਂਦਾ। ਉਹ ਹੱਥ ਦਾ ਕੰਮ ਵਿੱਚੇ ਛੱਡ ਦੂਰ ਤੱਕ ਜਾਂਦੇ ਨਿਆਣਿਆਂ ਵੱਲ ਵੇਖਦੀ ਰਹਿੰਦੀ, ਫਿਰ ਅੰਦਰਲੀ ਕੋਠੜੀ ਵਿੱਚ ਜਾ ਲੁੱਗ-ਲੁੱਗ ਰੋਂਦੀ। ਅੱਜ ਵੀ ਜਦੋਂ ਉਹ ਅੰਦਰਲੀ ਕੋਠੜੀ ਵਿੱਚ ਰੋ ਰਹੀ ਸੀ, ਉਸ ਨੂੰ ਬਾਹਰੋਂ ਫੇਰ ਜੀਤੇ ਦੀ ਉਹੀ ਆਵਾਜ਼ ਸੁਣਾਈ ਦਿੱਤੀ ਜੋ ਅਕਸਰ ਉਸ ਨੂੰ ਦਿਨ 'ਚ ਕਈ ਵਾਰ ਸੁਣਾਈ ਦਿੰਦੀ ਸੀ। ਉਸ ਨੇ ਝੱਟ ਭੱਜ ਕੇ ਡਿਉਢੀ ਦਾ ਬੂਹਾ ਖੋਲ੍ਹਿਆ। ਬਾਹਰ ਤਾਂ ਸੱਚਮੁੱਚ ਕੋਈ ਵੀ ਨਹੀਂ ਸੀ। ਉਸ ਨੇ ਇੱਧਰ-ਉੱਧਰ ਗਲੀ ਦੇ ਅੰਤ ਤੱਕ ਦੇਖਿਆ, ਪਰ ਬੀਹੀ ਵਿੱਚ ਇੱਕ ਵੀ ਨਿਆਣਾ ਨਹੀਂ ਸੀ। ਪਤਾ ਨਹੀਂ ਇਹ ਨਿਆਣਿਆਂ ਦੀ ਆਵਾਜ਼ ਉਸ ਦੇ ਕੰਨੀਂ ਕਿੱਥੋਂ ਆ ਪੈਂਦੀ। ਉਹ ਅੰਦਰ ਆ ਕੇ ਚੁੱਲ੍ਹੇ ਅੱਗੇ ਬੈਠ ਗਈ। ਇੰਨੇ ਵਿੱਚ ਕੰਮੋਂ ਵਾਪਸ ਮੁੜ ਆਈ ਤੇ ਬੋਲੀ, "ਬੇਬੇ, ਲਾਲ ਰੰਗ ਦੇ ਰੇਸ਼ਮ ਦੀ ਰੀਲ ਤਾਂ ਮੈਂ ਘਰ ਹੀ ਭੁੱਲ ਗਈ ਸੀ।" ਬਚਨੋ ਬਿਨਾਂ ਹਾਂ ਹੂੰ ਕੀਤਿਆਂ ਚੁੱਲ੍ਹੇ ਮੂਹਰੇ ਬੈਠੀ ਭਾਂਡੇ ਮਾਂਜਦੀ ਰਹੀ। ਕੰਮੋਂ ਨੇ ਰੀਲ ਅੰਦਰੋਂ ਲਿਆਉਂਦਿਆਂ ਮਾਂ ਦੀਆਂ ਅੱਖਾਂ ਵਿੱਚ ਝਾਕਣ ਦੀ ਕੋਸ਼ਿਸ਼ ਕੀਤੀ, ਪਰ ਬਚਨੋ ਨੇ ਆਪਣੀਆਂ ਡਬਡਬਾਈਆਂ ਅੱਖਾਂ ਨੂੰ ਕੰਮੋਂ ਕੋਲੋਂ ਲੁਕਾਉਣ ਦੀ ਪੂਰੀ ਕੋਸ਼ਿਸ਼ ਕੀਤੀ। ਕੰਮੋਂ ਸਭ ਕੁਝ ਸਮਝ ਗਈ। ਲਾਲ ਰੇਸ਼ਮ ਦੀ ਰੀਲ ਸੂਈ ਵਿੱਚ ਟੰਗਦੀ ਕੰਮੋਂ ਬੋਲੀ, "ਬੇਬੇ, ਜੇ ਤੇਰਾ ਜੀਅ ਨਹੀਂ ਸੀ ਕਰਦਾ ਜੀਤੇ ਨੂੰ ਭੇਜਣ ਦਾ, ਤਾਂ ਤੂੰ ਬਾਪੂ ਨੂੰ ਸਾਫ਼ ਕਿਉਂ ਨਾ ਕਿਹਾ ਕਿ ਅਸੀਂ ਨਹੀਂ ਜੀਤੇ ਨੂੰ ਬੱਚਾ ਪਲਟਨ ਵਿੱਚ ਭਰਤੀ ਕਰਵਾਉਣਾ?"
ਇਹ ਕਿਵੇਂ ਕਹਿ ਦਿੰਦੀ ਪੁੱਤ ਤੇਰੇ ਪਿਓ ਅੱਗੇ? ਮੇਰੀ ਗਈ ਐ ਪੇਸ਼ਗੋਈ? ਗੱਲ ਕਰਨ ਦੀ ਜੇ ਹਿੰਮਤ ਹੁੰਦੀ ਤਾਂ ਅੱਜ ਇਹ ਨੌਬਤ ਹੀ ਨਹੀਂ ਆਉਂਦੀ। ਮੇਰਾ ਤਾਂ ਡਰਦੀ ਦਾ ਸਾਹ ਨਹੀਂ ਨਿਕਲਦਾ ਉਸਦੇ ਅੱਗੇ। ਉਸਦੇ ਇੰਨੇ ਸਖਤ ਸੁਭਾਅ ਦਾ ਨਤੀਜਾ ਹੀ ਤਾਂ ਅੱਜ ਜੀਤਾ ਇੰਨਾ ਵਿਗੜਿਆ ਹੈ। ਹੱਦੋਂ ਵੱਧ ਸਖਤੀ ਬੰਦੇ ਨੂੰ ਵਿਗਾੜਦੀ ਹੈ ਧੀਏ, ਤੇ ਪਿਆਰ ਉਸ ਨੂੰ ਸਵਾਰਦਾ ਹੈ। ਪਰ ਸੱਚ ਤਾਂ ਇਹ ਹੈ ਬੇਬੇ ਕਿ ਹੱਦੋਂ ਵੱਧ ਪਿਆਰ ਵੀ ਬਹੁਤ ਮਾੜਾ ਹੁੰਦਾ ਹੈ, ਉਹ ਵੀ ਬੱਚੇ ਨੂੰ ਵਿਗਾੜਦਾ ਹੈ। ਕੰਮੋ ਹੁਣ ਆਪਣੀ ਬੇਬੇ ਬਚਨੋਂ ਨੂੰ ਸਮਝਾ ਰਹੀ ਸੀ। ਧੰਨਵਾਦ ਜੀ। ਉਮੀਦ ਕਰਦੇ ਹਾਂ ਅੱਜ ਦੀ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ। ਕੱਲ੍ਹ ਫਿਰ ਮਿਲਾਂਗੇ ਇੱਕ ਨਵੀਂ ਕਹਾਣੀ ਦੇ ਨਾਲ। ਪੰਜਾਬੀ ਸਾਹਿਤ ਨਾਲ ਜ਼ਰੂਰ ਜੁੜਿਆ ਕਰੋ ਜੀ। ਧੰਨਵਾਦ ਜੀ।